ਪਿਛਲੇ ਸਾਲ ਵੀ ਕੈਂਪ ਲਗਾਇਆ ਸੀ ਤੇ ਇਸ ਸਾਲ ਇਹਨਾਂ ਨੇ ਮਤਲਬ ਕਿ ਪਲੱਸ ਐਡ ਔਨ ਕਰਕੇ ਬਰਡ ਹਾਊਸ ਦਾ ਸਾਨੂੰ ਕਿਹਾ ਵੀ ਬਰਡ ਹਾਊਸ ਵੀ ਆਪਾਂ ਡੋਨੇਟ ਕਰੀਏ, ਤੇ ਇਸ ਸਾਲ ਅਸੀਂ ਪਲਾਂਟ ਦੇ ਨਾਲ ਬਰਡ ਹਾਊਸ ਵੀ ਡੋਨੇਟ ਕਰਿਆ।
ਜਨਮ ਦਿਨ ਮਨਾਇਆ ਜਾ ਰਿਹਾ ਹਨਾ, ਕਿੰਨਾ ਸੋਹਣਾ ਉਪਰਾਲਾ ਨੌਜਵਾਨਾਂ ਦਾ। ਸਾਨੂੰ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਜਦੋਂ ਅਸੀਂ ਉਪਰਾਲੇ ਹੋਰ ਵੀ ਕਰਦੇ ਹਾਂ ਸਾਡੇ ਜਨਮ ਦਿਨਾਂ ਤੇ, ਤਾਂ ਇਹ ਉਪਰਾਲਾ ਅਤੀ ਜ਼ਰੂਰੀ ਆ। ਮਤਲਬ ਜਿਵੇਂ ਉਰੇ ਜਿੰਨੇ ਵੀ ਗੈਸਟ ਆ ਰਹੇ ਨੇ, ਦੋ ਦੋ ਚਾਰ ਚਾਰ ਬੂਟੇ ਲੈ ਕੇ ਜਾ ਰਹੇ ਨੇ।
ਇਹ ਇੱਕ ਅ, ਪ੍ਰਿੰਸ ਸਿੱਧੂ ਵੱਲੋਂ ਹੋਰ ਵੀ ਨੌਜਵਾਨਾਂ ਨੂੰ ਵੱਡੇ ਰੂਪ ਦੇ ਵਿੱਚ ਇੱਕ ਪ੍ਰੇਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਆਪਣਾ ਜਨਮ ਦਿਨ ਮਨਾਉਂਦੇ ਆ, ਆਪਣੇ ਬਜ਼ੁਰਗਾਂ ਦਾ ਜਨਮ ਦਿਨ ਮਨਾਉਂਦੇ ਆ, ਆਪਣੇ ਸਾਥੀਆਂ ਦਾ ਮਨਾਉਂਦੇ ਆ, ਤੇ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ ਤੇ ਇਸ ਦੇ ਨਾਲ ਰੱਬ ਵੀ ਤਰੱਕੀਆਂ ਬਖਸ਼ਦਾ ਹੈ ਤੇ ਬਹੁਤ ਵਧੀਆ ਸੁਨੇਹਾ ਹੈ ਵਾਤਾਵਰਨ ਨੂੰ ਬਚਾਉਣ ਦੇ ਲਈ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਨੌਜਵਾਨ ਲੜਕੇ ਨੇ, ਇਹਨਾਂ ਨੇ ਬਹੁਤ ਹੀ ਵਧੀਆ ਸੋਚ ਜਿਹੜੀ ਆਪਣੇ ਅੰਦਰ ਪੈਦਾ ਕੀਤੀ ਹੈ। ਜਿਵੇਂ ਅੱਜ ਕੱਲ੍ਹ, ਜਿਵੇਂ ਤੁਸੀਂ ਦੱਸਿਆ ਵੀ ਬੱਚੇ ਜਿਹੜੇ ਨੇ ਅੱਜ ਕੱਲ੍ਹ ਜਨਮ ਦਿਨ ਜਿਹੜਾ ਬੜੇ ਹੋਰ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਨੇ, ਸੜਕਾਂ ਤੇ ਰੁੱਕ ਕੇ ਕੇਕ ਕੱਟਦੇ ਨੇ, ਬਹੁਤ ਹੁੱਲੜਬਾਜ਼ੀ ਕਰਦੇ ਨੇ। ਲੇਕਿਨ ਇਹਨਾਂ ਨੇ ਨੇਚਰ ਨਾਲ ਜੁੜ ਕੇ, ਜਿਹੜੀ ਕਿ ਅੱਜ ਕੱਲ੍ਹ ਦੀ ਜ਼ਰੂਰਤ ਹੈ ਆਪਾਂ ਨੂੰ, ਜਿਵੇਂ ਕਿ ਅੱਜ ਕੱਲ੍ਹ ਵਾਤਾਵਰਨ ਜਿਹੜਾ ਆਪਣਾ ਐਟਮੋਸਫੇਅਰ ਹੈ ਕਾਫੀ ਜ਼ਿਆਦਾ ਖਰਾਬ ਹੋ ਰਿਹਾ, ਉਸ ਚੀਜ਼ ਨੂੰ ਦੇਖਦੇ ਹੋਏ ਪੌਦਿਆਂ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਬਹੁਤ ਵਧੀਆ ਮੁਹਿੰਮ ਹੈ।
ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਲੋਕ ਕੰਮਾਂ ਕਾਰਾਂ ਵਿੱਚ ਬਹੁਤ ਬਿਜ਼ੀ ਨੇ, ਉਹਨਾਂ ਨੂੰ ਵੀ ਇੱਕ ਇਹ ਮੈਸੇਜ ਆਉਂਦਾ ਕਿ ਸਾਨੂੰ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਕੁਛ ਸੋਸ਼ਲ ਵਰਕ ਵੀ ਕਰਨਾ ਚਾਹੀਦਾ। ਜਿਵੇਂ ਬਰਡ ਹਾਊਸ ਵਗੈਰਾ ਇਹ ਨੇ, ਇਹ ਆਪਣਾ ਡੋਨੇਟ ਕਰ ਰਹੇ ਨੇ ਜਾਂ ਪੌਦੇ ਡੋਨੇਟ ਕਰ ਰਹੇ ਨੇ, ਇਹੋ ਜਿਹੇ ਉਪਰਾਲੇ ਹਰ ਇੱਕ ਨੂੰ ਕਰਨੇ ਚਾਹੀਦੇ।
ਕਿਸ ਤਰ੍ਹਾਂ ਦੇਖਦੇ ਹੋ, ਹਰ ਸਾਲ ਤੁਹਾਡੇ ਨਾਲ ਨੌਜਵਾਨ ਵੀ ਜੁੜਦੇ ਨੇ?
ਆ ਵਧੀਆ ਜੀ, ਪਿਛਲੇ ਸਾਲ ਨਾਲੋਂ ਇਸ ਸਾਲ ਸਾਡਾ ਮਤਲਬ ਕਿ ਇੱਕ ਦਾਇਰਾ ਵੀ ਵਧਿਆ ਤੇ ਆ ਰਿਸਪੌਂਸ ਵੀ ਵਧੀਆ ਮਿਲਿਆ ਤੇ ਰਿਸਪੌਂਸ ਵੀ ਆਪਾਂ ਨੂੰ ਵਧੀਆ ਮਿਲਿਆ ਜੀ, ਤੇ ਮੈਨੂੰ ਲੱਗਦਾ ਅਗਲੇ ਸਾਲ ਇਸ ਤੋਂ ਜ਼ਿਆਦਾ ਵਧੀਆ ਰਿਸਪੌਂਸ ਹੋਊਗਾ ਇਹ ਚੀਜ਼ ਦਾ ਜੀ।
ਕਿੰਨੇ ਕੁ ਪ- ਪੌਦੇ ਲੈ ਕੇ ਆਉਂਦੇ ਹੋ, ਕਿੰਨੇ ਕੁ ਲੋਕ?
ਆਪਾਂ ਪੰਜ ਹਜ਼ਾਰ ਟਰੀ ਡੋਨੇਟ ਕਰਿਆ, ਮਿਕਸ ਨੇ ਸਾਰੇ, ਵਿੱਚ ਹੀ ਫਲਾਵਰਸ ਨੇ ਹਨਾ ਜੀ, ਛਾਂਦਾਰ ਬੂਟੇ ਨੇ ਵਿੱਚ ਹੀ, ਮਤਲਬ ਕਿ ਫ- ਫਲਾਂ ਦੇ ਨੇ, ਤੇ ਪੰਜ ਪੰਜ ਸੌ ਆਪਾਂ ਬਰਡ ਹਾਊਸ ਡੋਨੇਟ ਕਰੇ ਨਾਲ।
ਪ੍ਰਿੰਸ ਜੀ, ਤੁਸੀਂ ਖੁਦ ਨੌਜਵਾਨ, ਨੌਜਵਾਨਾਂ ਨੂੰ ਕੀ ਸੰਦੇਸ਼ ਜਾਂਦਾ ਕਿ ਕੀ ਕਰਨਾ ਚਾਹੀਦਾ ਆਉਣ ਵਾਲੀ ਪੀੜ੍ਹੀ ਦੇ ਵਿੱਚ?
ਸੰਦੇਸ਼ ਤਾਂ ਇਹੀ ਹੈ ਜੀ ਵੀ ਆਪਾਂ ਨੂੰ ਇਹੀ ਸਹੀ ਰਪਾ- ਰਸਤੇ ਲੱਗਣਾ ਚਾਹੀਦਾ। ਬਾਕੀ ਅ, ਪਿਛਲੇ ਸਾਲ ਅਸੀਂ ਮਤਲਬ ਪਾਰਟੀ ਦਾ ਪ੍ਰੋਗਰਾਮ ਬਣਾਇਆ ਸੀ ਤੇ ਸਾਡੇ ਵੱਡੇ ਭਾਈ ਸਾਹਿਬ ਰਾਓ ਡਿਪਟੀ ਸਾਹਿਬ ਨੇ ਸਾਨੂੰ ਮਤਲਬ ਕਿ ਇਹ ਕਿਹਾ ਪਾਰਟੀ ਨਾਲੋਂ ਕੁਝ ਡਿਫਰੈਂਟ ਕਰਿਆ ਜਾਵੇ। ਇਹਨਾਂ ਹੀ ਸੋਚ ਨੂੰ ਅਸੀਂ ਫੋਲੋ ਕਰਦੇ ਹੋਏ ਪਿਛਲੇ ਸਾਲ ਵੀ ਕੈਂਪ ਲਗਾਇਆ ਸੀ ਤੇ ਇਸ ਸਾਲ ਇਹਨਾਂ ਨੇ ਮਤਲਬ ਕਿ ਪਲੱਸ ਐਡ ਔਨ ਕਰਕੇ ਬਰਡ ਹਾਊਸ ਦਾ ਸਾਨੂੰ ਕਿਹਾ ਵੀ ਬਰਡ ਹਾਊਸ ਵੀ ਆਪਾਂ ਡੋਨੇਟ ਕਰੀਏ, ਤੇ ਇਸ ਸਾਲ ਅਸੀਂ ਪਲਾਂਟ ਦੇ ਨਾਲ ਬਰਡ ਹਾਊਸ ਵੀ ਡੋਨੇਟ ਕਰਿਆ।
ਇਹ ਹਰ ਸਾਲ ਹੀ ਤੁਸੀਂ ਜਨਮ ਦਿਨ ਤੇ ਹੀ ਕਰਦੇ ਤੇ ਇਸ ਤੋਂ ਇਲਾਵਾ ਵੀ ਆਮ ਦਿਨਾਂ ਦੇ ਵਿੱਚ ਵੀ ਤੁਹਾਡੀ ਇਹ ਇਹ ਮੁਹਿੰਮ ਚੱਲਦੀ ਰਹਿੰਦੀ ਹੈ?
ਨਹੀਂ, ਇਹ ਤਾਂ ਹਰ ਸਾਲ ਹੀ ਆਪਾਂ ਅਸੀਂ ਡੋਨੇਟ ਕਰਦੇ ਹਾਂ। ਇਹ ਤੋਂ ਬਾਅਦ ਜਿਵੇਂ ਫਲੱਡ ਆ ਜਾਂਦਾ ਜੀ ਜਾਂ ਕਿਸੇ ਲੋੜਵੰਦਾਂ ਨੂੰ ਕਿਤੇ ਵੀ ਜ਼ਰੂਰਤ ਹੁੰਦੀ ਹੈ, ਅਸੀਂ ਉੱਥੇ ਵੀ ਮਤਲਬ ਕਿ ਸਾਰੀ ਚੀਜ਼ਾਂ ਮੁਹੱਈਆ ਕਰ ਮੁਹੱਈਆ ਕਰਦੇ ਹਾਂ। ਅਸੀਂ ਇੱਕ ਅਸੀਂ ਸੰਸਥਾ ਬਣਾਈ ਹੋਈ ਹੈ ਨਖਾਲਸ ਸੇਵਾ ਦਲ ਪਟਿਆਲਾ, ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਜੀ।
ਹਾਂਜੀ ਭਾਜੀ, ਕਿਵੇਂ ਦੇਖਦੇ ਹੋ ਅੱਜ ਜਿਹੜਾ ਡੋਨੇਸ਼ਨ ਦਿੱਤੀ ਜਾ ਰਹੀ ਹੈਗੀ ਹੈ, ਕਿਵੇਂ ਇਸ ਚੀਜ਼ ਨੂੰ ਸਮਝਦੇ ਹੋ ਨੌਜਵਾਨ ਪੀੜ੍ਹੀ?
ਜੀ। ਦੇਖੋ ਵੀਰਾ ਜੀ, ਇਹ ਜਨਮ ਦਿਨ ਮਨਾਇਆ ਜਾ ਰਿਹਾ ਹਨਾ, ਕਿੰਨਾ ਸੋਹਣਾ ਉਪਰਾਲਾ ਨੌਜਵਾਨਾਂ ਦਾ। ਸਾਨੂੰ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਜਦੋਂ ਅਸੀਂ ਉਪਰਾਲੇ ਹੋਰ ਵੀ ਕਰਦੇ ਹਾਂ ਸਾਡੇ ਜਨਮ ਦਿਨਾਂ ਤੇ, ਤਾਂ ਇਹ ਉਪਰਾਲਾ ਅਤੀ ਜ਼ਰੂਰੀ ਆ। ਮਤਲਬ ਜਿਵੇਂ ਉਰੇ ਜਿੰਨੇ ਵੀ ਗੈਸਟ ਆ ਰਹੇ ਨੇ, ਦੋ ਦੋ ਚਾਰ ਚਾਰ ਬੂਟੇ ਲੈ ਕੇ ਜਾ ਰਹੇ ਨੇ, ਕੋਈ ਟਾਹਲੀ ਲੈ ਕੇ ਜਾਊਗਾ, ਕੋਈ ਫਲਾਂ ਦੇ ਲੈ ਕੇ ਜਾਊਗਾ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚੋਂ ਅੱਧੇ ਵੀ ਪਲ ਗਏ ਨਾ ਜੀ, ਵੈਸੇ ਤਾਂ ਸਾਰੇ ਪਲਣੇ ਚਾਹੀਦੇ ਨੇ ਜੀ, ਜੇ ਅੱਧੇ ਵੀ ਪਲ ਗਏ ਤਾਂ ਵੀ ਸਾਡੇ ਲਈ ਬਹੁਤ ਚੰਗਾ ਮੈਸੇਜ ਆ ਜੀ। ਸਾਨੂੰ ਸਾਰਿਆਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ ਇਹਨਾਂ ਨੌਜਵਾਨਾਂ ਤੋਂ। ਪਿਛਲੀ ਵਾਰੀ ਵੀ ਅਸੀਂ ਆਏ ਸੀ ਤੇ ਅੱਜ ਵੀ ਆਏ, ਸਾਨੂੰ ਤਾਂ ਬੜੀ ਖੁਸ਼ੀ ਹੋ ਰਹੀ ਹੈ ਜੀ।
ਠੀਕ, ਨੌਜਵਾਨ ਪੀੜ੍ਹੀ ਕਿਵੇਂ ਦੇਖਦੇ ਹੋ? ਅੱਜ ਕੱਲ੍ਹ ਲੋਕੀ ਬਾਹਰ ਜਾ ਰਹੇ ਆ, ਪਾਰਟੀਆਂ ਕਲੱਬਾਂ ਜਾਂਦੇ ਆ, ਇਹ ਬੂਟੇ ਦੇ ਕੇ ਸਨਮਾਨਿਤ ਕਰ ਰਹੇ, ਕੀ ਮੈਸੇਜ ਕੀ ਜਾਂਦਾ?
ਬਿਲਕੁਲ ਬਿਲਕੁਲ, ਦੇਖੋ ਤੁਸੀਂ ਮੀਡੀਆ ਵਾਲੇ ਹੋ ਵੀਰਾ ਜੀ, ਤੁਸੀਂ ਕਵਰ ਕਰਨ ਆਏ ਹੋ, ਆਪ ਜੀ ਵਧਾਈ ਦੇ ਪਾਤਰ ਹੋ, ਇਦਾਂ ਦੇ ਚੰਗੇ ਉਪਰਾਲੇ ਨੂੰ ਦਿਖਾਉਣ ਲਈ ਆਏ ਹੋ, ਤਾਂ ਉਹਦੇ ਨਾਲ ਕੀ ਆ, ਕਿਸੇ ਨਾ ਕਿਸੇ ਨੌਜਵਾਨ ਦੀ ਸੋਚ ਪੱਕਾ ਬਦਲੂਗੀ ਇਹ, ਕਿਉਂਕਿ ਚੰਗਿਆਈ ਜਿਹੜਾ ਦੇਖੇ ਤੋਂ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਫੋਲੋ ਕਰੇ ਲਊਗਾ ਜੀ ਗੱਲ ਨੂੰ। ਇਸ ਕਰਕੇ ਆਪ ਜੀ ਵੱਧ ਚੜ੍ਹ ਕੇ ਇਹਨੂੰ ਜਿਹੜਾ ਪ੍ਰਮੋਟ ਕਰੋ ਇਦਾਂ ਦੇ ਕਾਰਜਾਂ ਨੂੰ, ਵੀ ਨੌਜਵਾਨ ਹੋਰ ਵੱਧ ਚੜ੍ਹ ਕੇ ਇਦਾਂ ਦੇ ਉਪਰਾਲੇ ਕਰਨ ਆਪਣੇ ਆਪਣੇ ਜਨਮ ਦਿਨਾਂ ਤੇ ਜੀ।
ਕੱਲ੍ਹ ਜੀ ਤੁਹਾਡੇ ਵੱਲੋਂ ਹੋਏ ਬੇਸਹਾਰਿਆਂ ਨੂੰ ਸਹਾਰਾ ਦਿੱਤਾ ਜਾਂਦਾ ਹੈ, ਉਸ ਬਾਰੇ ਕੀ ਕਹਿਣਾ ਚਾਹੇਂਗੇ?
ਦੇਖੋ, ਅਸੀਂ ਨਾ ਮੈਂਟਲੀ ਜਿਹੜੇ ਸਾਡੇ ਵੀਰ ਸੜਕਾਂ ਤੇ ਹੁੰਦੇ ਨੇ, ਉਹਨਾਂ ਲਈ ਘਰ ਬਣਾ ਰਹੇ ਹਾਂ। ਸਾਡੇ ਕੋਲ ਇਸ ਟਾਈਮ ਡੇਢ ਤੋਂ ਦੋ ਸੌ ਦੇ ਵਿੱਚ ਵਿੱਚ ਪਰਿਵਾਰਕ ਮੈਂਬਰ ਰਹਿ ਰਹੇ ਆ ਜੀ ਉੱਥੇ, ਮੈਂਟਲੀ ਜਿਹੜੇ ਮਾਨਸਿਕ ਪਰੇਸ਼ਾਨ ਨੇ। ਹੁਣ ਅਸੀਂ ਅੱਗੇ ਜਗ੍ਹਾ ਦਾ ਪ੍ਰਬੰਧ ਕਰ ਰਹੇ ਹਾਂ ਜੀ, ਹੋਰ ਵੱਡਾ ਬਣਾਉਣਾ ਚਾਹੁੰਦੇ ਹਾਂ। ਸਾਡੇ ਸੜਕਾਂ ਤੇ ਬੜੇ ਭੈਣ ਭਰਾ ਨੇ ਜਿਹੜੇ ਸੜਕਾਂ ਤੇ ਰੋਲ ਰਹੇ ਨੇ। ਸਾਨੂੰ ਨੌਜਵਾਨਾਂ ਨੂੰ ਉਹਨਾਂ ਪ੍ਰਤੀ ਵੀ ਅਵੇਅਰ ਹੋਣ ਦੀ ਲੋੜ ਆ। ਕੁਝ ਨਹੀਂ ਕਹਿੰਦੇ, ਡਰਨ ਦੀ ਲੋੜ ਨਹੀਂ। ਕਈ ਵਾਰੀ ਹੁੰਦਾ ਸਾਡੇ ਭੈਣ ਭਰਾਵਾਂ ਨੂੰ ਸਾਡੇ ਕੋਈ ਚੀਜ਼ ਨਾ ਮਾਰੇ, ਉਹ ਸਾਡੇ ਭੈਣ ਭਰਾ ਨੇ, ਉਹਨਾਂ ਨੇ ਘਰਾਂ 'ਚ ਘਰ ਹੁੰਦੇ ਨੇ, ਉਹਨਾਂ ਦੇ ਕੋਲੇ ਜ਼ਮੀਨਾਂ ਹੁੰਦੀਆਂ ਨੇ, ਉਹਨਾਂ ਦੇ ਕੋਲੇ ਕਿਸੇ ਟਾਈਮ ਨੌਕਰੀ ਵੀ ਹੁੰਦੀ ਆ, ਪਰ ਕੋਈ ਨਾ ਕੋਈ ਸਦਮਾ ਲੱਗਣ ਕਰਕੇ ਇਨਸਾਨ ਸੜਕਾਂ ਤੇ ਆ ਜਾਂਦੇ ਨੇ। ਸਾਡੇ ਕੋਲ ਬਹੁਤ ਬੈਠੇ ਨੇ, ਆਰਮੀ ਦਾ ਬੈਠਾ ਸਾਡੇ ਕੋਲੇ ਵੀਰ, ਪੰਜਾਬ ਪੁਲਿਸ ਦਾ ਜਵਾਨ ਬੈਠਾ, ਜਿਹੜਾ ਕਿਸੇ ਟਾਈਮ ਜਿਹੜਾ ਡਿਊਟੀ ਕਰਦਾ ਸੀ, ਕਿਸੇ ਟਾਈਮ ਸੜਕਾਂ ਤੇ ਰਹਿਣਾ ਪਿਆ। ਇਸ ਕਰਕੇ ਇਦਾਂ ਵੀ ਸਾਨੂੰ ਨੌਜਵਾਨਾਂ ਨੂੰ ਇਹਨਾਂ ਪ੍ਰਤੀ ਅਵੇਅਰ ਹੋਣ ਦੀ ਲੋੜ ਹੈ, ਇਹਨਾਂ ਦੀ ਮਦਦ ਕਰਨ ਦੀ ਲੋੜ ਹੈ ਜੀ।
ਦਿਨ ਦੇ ਉੱਪਰ ਅੱਜ ਜਿਹੜਾ ਬੂਟੇ ਵੰਡੇ ਦਾ ਪ੍ਰੋਗਰਾਮ ਰੱਖਿਆ ਗਿਆ ਹੈ।
ਭਾਜੀ, ਜਿਹੜਾ ਪ੍ਰਿੰਸ ਸਿੱਧੂ ਨੇ ਪ੍ਰੋਗਰਾਮ ਰੱਖਿਆ ਗਿਆ, ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਇਹਨਾਂ ਨੇ ਪੰਜ ਹਜ਼ਾਰ ਬੂਟਾ ਡੋਨੇਟ ਕੀਤਾ ਤੇ ਪੰਛੀਆਂ ਦੇ ਲਈ ਘਰ ਵੀ ਡੋਨੇਟ ਕੀਤੇ ਨੇ। ਇਹ ਬਹੁਤ ਵੱਡਾ ਉਪਰਾਲਾ ਹੈ ਤੇ ਸਾਡੇ ਬਹੁਤ ਸਤਿਕਾਰਯੋਗ ਡੀਐਸਪੀ ਰਾਹੁਲ ਕੌਸ਼ਲ ਜੀ ਨੇ ਇਸ ਦਾ ਆ ਕੇ ਉਦਘਾਟਨ ਕੀਤਾ। ਇਹ ਇੱਕ ਪ੍ਰਿੰਸ ਸਿੱਧੂ ਵੱਲੋਂ ਹੋਰ ਵੀ ਨੌਜਵਾਨਾਂ ਨੂੰ ਵੱਡੇ ਰੂਪ ਦੇ ਵਿੱਚ ਇੱਕ ਪ੍ਰੇਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਆਪਣਾ ਜਨਮ ਦਿਨ ਮਨਾਉਂਦੇ ਆ, ਆਪਣੇ ਬਜ਼ੁਰਗਾਂ ਦਾ ਜਨਮ ਦਿਨ ਮਨਾਉਂਦੇ ਆ, ਆਪਣੇ ਸਾਥੀਆਂ ਦਾ ਮਨਾਉਂਦੇ ਆ, ਤੇ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ ਤੇ ਇਸ ਦੇ ਨਾਲ ਰੱਬ ਵੀ ਤਰੱਕੀਆਂ ਬਖਸ਼ਦਾ ਹੈ। ਤੇ ਬਹੁਤ ਵਧੀਆ ਸੁਨੇਹਾ ਹੈ ਵਾਤਾਵਰਨ ਨੂੰ ਬਚਾਉਣ ਦੇ ਲਈ ਤੇ ਪੰਛੀਆਂ ਦੇ ਲਈ। ਬਹੁਤ ਵਧੀਆ ਸੋਚ ਨਾਲ ਪ੍ਰਿੰਸ ਸਿੱਧੂ ਚੱਲੇ। ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ। ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਅਮਰ ਸਿੰਘ ਸਰਪੰਚ ਫਤਿਹਗੜ੍ਹ ਭਾਦਸੋਂ ਤੇ ਪਵਿੱਤਰ ਪੰਨੂ ਜੀ ਮੈਂਬਰ ਸਾਹਿਬ ਤੇ ਸਾਡੇ ਸਾਥੀ ਤੇ ਬਹੁਤ ਸਾਰੇ ਨੌਜਵਾਨ ਇਸ ਮੁਹਿੰਮ ਦੇ ਵਿੱਚ ਆਏ ਨੇ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਤੇ ਤੁਹਾਡਾ ਵੀ ਭਾਜੀ ਬਹੁਤ ਧੰਨਵਾਦ ਹੈ, ਤੁਸੀਂ ਵੀ ਇਹ ਆਪਣੇ ਚੈਨਲਾਂ ਰਾਹੀਂ ਜਿਹੜਾ ਕਿ ਅੱਗੇ ਲੈ ਕੇ ਹੋਰ ਵੀ ਨੌਜਵਾਨਾਂ ਦੇ ਕੋਲੇ ਸੁਨੇਹਾ ਪੁੱਜੇਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਪ੍ਰਿੰਸ ਸਿੱਧੂ ਨੂੰ ਉਹਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਨੌਜਵਾਨ ਲੜਕੇ ਨੇ, ਇਹਨਾਂ ਨੇ ਬਹੁਤ ਹੀ ਵਧੀਆ ਸੋਚ ਜਿਹੜੀ ਆਪਣੇ ਅੰਦਰ ਪੈਦਾ ਕੀਤੀ ਹੈ। ਜਿਵੇਂ ਅੱਜ ਕੱਲ੍ਹ, ਜਿਵੇਂ ਤੁਸੀਂ ਦੱਸਿਆ ਵੀ ਬੱਚੇ ਜਿਹੜੇ ਨੇ ਅੱਜ ਕੱਲ੍ਹ ਜਨਮ ਦਿਨ ਜਿਹੜਾ ਬੜੇ ਹੋਰ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਨੇ, ਸੜਕਾਂ ਤੇ ਰੁੱਕ ਕੇ ਕੇਕ ਕੱਟਦੇ ਨੇ, ਬਹੁਤ ਹੁੱਲੜਬਾਜ਼ੀ ਕਰਦੇ ਨੇ, ਲੇਕਿਨ ਇਹਨਾਂ ਨੇ ਨੇਚਰ ਨਾਲ ਜੁੜ ਕੇ, ਜਿਹੜੀ ਕਿ ਅੱਜ ਕੱਲ੍ਹ ਦੀ ਜ਼ਰੂਰਤ ਹੈ ਆਪਾਂ ਨੂੰ, ਜਿਵੇਂ ਕਿ ਅੱਜ ਕੱਲ੍ਹ ਵਾਤਾਵਰਨ ਜਿਹੜਾ ਆਪਣਾ ਐਟਮੋਸਫੇਅਰ ਹੈ ਕਾਫੀ ਜ਼ਿਆਦਾ ਖਰਾਬ ਹੋ ਰਿਹਾ, ਉਸ ਚੀਜ਼ ਨੂੰ ਦੇਖਦੇ ਹੋਏ ਪੌਦਿਆਂ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਬਹੁਤ ਵਧੀਆ ਮੁਹਿੰਮ ਹੈ। ਇਹਨਾਂ ਦੀ ਸੋਚ ਦੇ ਨਾਲ ਜਿਹੜੇ ਹੋਰ ਨਵੇਂ ਬੱਚੇ, ਜਿਹੜੇ ਯੰਗ ਬੱਚੇ ਨੇ, ਉਹਨਾਂ ਵਿੱਚ ਵੀ ਇਹ ਵਿਚਾਰ ਆਉਣਗੇ ਵੀ ਉਹ ਵੱਧ ਤੋਂ ਵੱਧ ਪੌਦੇ ਲਾਉਣ ਤੇ ਜਿਹੜੇ ਪੰਛੀ ਨੇ ਆਪਣੇ ਜਿਹੜੇ, ਉਹਨਾਂ ਦੇ ਲਈ ਜਿਹੜੇ ਨੈਸਟ ਜਿਹੜੇ ਦੇ ਰਹੇ ਨੇ, ਉਹਨਾਂ ਦੇ ਘਰ ਦੇ ਰਹੇ ਨੇ ਛੋਟੇ ਛੋਟੇ, ਇਹ ਬਹੁਤ ਨੇਚਰ ਨੂੰ ਬਚਾਉਣ ਦੀ ਜਿਹੜੀ ਸੋਚ ਹੈ, ਬਹੁਤ ਵੱਡੀ ਸੋਚ ਹੈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੇ ਨੌਜਵਾਨ, ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਦੇ ਨੌਜਵਾਨ ਨੇ, ਜਿਹੜੇ ਕਿ ਫਾਈਵ ਜੀ ਵਾਲੇ ਨੇ, ਉਹ ਬਿਲਕੁਲ ਨੇਚਰ ਦੇ ਨਾਲ ਜੁੜ ਰਹੇ ਨੇ ਔਰ ਬਹੁਤ ਵੱਡੀ ਉਪਲਬਧੀ ਹੈ ਸਾਡੀ। ਤੇ ਮੈਂ ਪ੍ਰਿੰਸ ਸਿੱਧੂ ਦੀ ਤੇ ਇਹਦੇ ਦੋਸਤਾਂ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਵੀ ਕਰਦਾ ਤੇ ਇਹਨਾਂ ਨੂੰ ਸਲਾਮ ਵੀ ਕਰਦਾ ਕਿ ਇਹਨਾਂ ਨੇ ਇਸ ਸੋਚ ਨੂੰ ਰੱਖ ਕੇ ਪੌਦੇ ਲਗਾਉਣ ਦੀ ਜਿਹੜੀ ਮੁਹਿੰਮ ਹੈ ਸ਼ੁਰੂ ਕੀਤੀ ਹੈ। ਪਰਮਾਤਮਾ ਇਹਨੂੰ ਬਹੁਤ ਲੰਬੀ ਉਮਰ ਦੇਵੇ ਤੇ ਐਦਾਂ ਹੀ ਇਹ ਚੰਗੇ ਕੰਮ ਕਰਦੇ ਰਹਿਣ ਤੇ ਇਹਨਾਂ ਦਾ ਨਾਮ ਸਾਰੇ ਸੰਸਾਰ ਭਰ 'ਚ ਰੋਸ਼ਨ ਰਹੇ।
ਨੌਜਵਾਨ ਜਿਹੜੇ ਨਸ਼ਿਆਂ ਵੱਲ ਜਾ ਰਹੇ ਨੇ, ਸਰਕਾਰਾਂ ਵੱਲੋਂ ਵੀ ਵੱਡੇ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਵੱਡੇ ਕੀਤੇ ਜਾ ਰਹੇ ਨੇ, ਕਿੱਥੇ ਲੱਗਦਾ ਕਿ ਇਹ ਜਿਹੜੇ ਇਹ ਪ੍ਰੇਰਨਾ ਦਾ ਸਰੋਤ ਨੇ ਜਿਹੜੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਰਹਿਣਾ ਚਾਹੀਦਾ?
ਬਿਲਕੁਲ, ਦੇਖੋ ਇਹ ਨੌਜਵਾਨ, ਇਹਨਾਂ ਦੇ ਬਹੁਤ ਸਾਰੇ ਦੋਸਤ ਵੀ ਨੇ ਇਹਦੇ, ਉਹ ਸਾਰੇ ਇਸ ਪਾਸੇ ਜੁੜ ਰਹੇ ਨੇ ਤੇ ਮੈਨੂੰ ਯਕੀਨ ਹੈ ਵੀ ਉਹ ਮਾੜੇ ਪਾਸੇ ਨਹੀਂ ਜਾਣਗੇ ਤੇ ਇਹਨਾਂ ਨਾਲ ਦੇਖ ਕੇ ਹੋਰ ਜਿਹੜੇ ਮਾੜੇ ਰਸਤੇ ਲੱਗੇ ਨੇ ਉਹ ਵੀ ਚੰਗੇ ਰਸਤੇ ਲੱਗ ਜਾਣਗੇ। Thank you very much.
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਅ, ਪ੍ਰਿੰਸ ਭਾਜੀ ਵੱਲੋਂ ਡੋਨੇਟ ਕੀਤੇ ਜਾ ਰਹੇ ਆ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਪ੍ਰਿੰਸ ਸਾਡਾ ਛੋਟਾ ਵੀਰ ਹੈ, ਇਹਨੇ ਬਹੁਤ ਵਧੀਆ ਉਪਰਾਲਾ ਕੀਤਾ। ਬਰਡ ਹਾਊਸ ਵਗੈਰਾ ਜਿਹੜੇ ਡੋਨੇਟ ਕਰ ਰਹੇ ਨੇ ਜਾਂ ਪੌਦੇ ਡੋਨੇਟ ਕਰ ਰਹੇ ਨੇ, ਇਹ ਸਭ ਤੋਂ ਉੱਤਮ ਦਾਨ ਹੈ। ਅੱਜ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਲੋਕ ਕੰਮਾਂ ਕਾਰਾਂ ਵਿੱਚ ਬਹੁਤ ਬਿਜ਼ੀ ਨੇ, ਉਹਨਾਂ ਨੂੰ ਵੀ ਇੱਕ ਇਹ ਮੈਸੇਜ ਆਉਂਦਾ ਕਿ ਸਾਨੂੰ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਕੁਛ ਸੋਸ਼ਲ ਵਰਕ ਵੀ ਕਰਨਾ ਚਾਹੀਦਾ। ਜਿਵੇਂ ਬਰਡ ਹਾਊਸ ਵਗੈਰਾ ਇਹ ਨੇ, ਇਹ ਆਪਣਾ ਡੋਨੇਟ ਕਰ ਰਹੇ ਨੇ ਜਾਂ ਪੌਦੇ ਡੋਨੇਟ ਕਰ ਰਹੇ ਨੇ, ਇਹੋ ਜਿਹੇ ਉਪਰਾਲੇ ਹਰ ਇੱਕ ਨੂੰ ਕਰਨੇ ਚਾਹੀਦੇ।
ਮਨਜੀਤ ਜੀ, ਟ੍ਰੈਫਿਕ ਦੀ ਗੱਲ ਕਰੀਏ, ਤੁਸੀਂ ਇੰਚਾਰਜ ਹੋ, ਟ੍ਰੈਫਿਕ ਪਟਿਆਲੇ ਦਾ ਬਹੁਤ ਬੁਰਾ ਹਾਲ ਹੈ। ਜਿੱਥੇ ਦੇਖੋ ਜਾਮ ਤੇ ਜਾਮ ਲੱਗ ਰਿਹਾ ਹੈਗਾ। ਕੀ ਕਹਿਣਾ ਚਾਹੋਗੇ?
ਕੱਲ ਵੀ ਇੱਕ ਪਰਸੋਂ ਮੌਤ ਹੋਈ ਹੈ ਐਂਬੂਲੈਂਸ ਦੇ ਵਿੱਚ ਚੱਲ ਕੇ, ਕਿਵੇਂ
ਲੋਕ ਬੜੇ ਪਰੇਸ਼ਾਨ ਹੋ ਰਹੇ ਨੇ।
ਕੱਲ ਖੰਡਾ ਚੌਂਕ ਦੇ ਉੱਪਰ ਜਿਹੜੀ ਪਟਾਈ ਹੋਈ ਹੈ ਸੜਕ ਦੀ, ਉਹਦੇ ਕਰਕੇ ਥੋੜੀ ਦਿੱਕਤ ਆਈ ਹੈ।
ਦੇਖਦੇ ਹੋ?
ਆਪਾਂ ਗਾਹੇ ਬਗਾਹੇ ਮਿਲਦੇ ਰਹਿੰਦੇ ਹਾਂ, ਅਸੀਂ ਪੁਆਇੰਟ ਟੂ ਪੁਆਇੰਟ ਚੈੱਕ ਕਰਦੇ ਰਹਿੰਦੇ ਹਾਂ। ਟ੍ਰੈਫਿਕ ਆਪਾਂ ਜਾਮ ਤਾਂ ਨਹੀਂ ਕਹਿ ਸਕਦੇ ਕਿ ਟ੍ਰੈਫਿਕ, ਇੱਕ ਤਾਂ ਸੜਕਾਂ ਪੱਟੀਆਂ, ਪਿੱਛੇ ਪਾਣੀ ਦੀਆਂ ਪਾਈਪਲਾਈਨਾਂ ਪਈਆਂ ਨੇ, ਉਹਨਾਂ ਕਰਕੇ ਥੋੜੀ ਦਿੱਕਤ ਜ਼ਰੂਰ ਆਈ ਹੈ, ਪਰ ਆਪਾਂ ਇਹਨੂੰ ਜਾਮ ਨਹੀਂ ਕਹਿ ਸਕਦੇ। ਅਸੀਂ ਸਮੇਂ-ਸਮੇਂ ਤੇ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਸ਼ਹਿਰ ਵਾਸੀਆਂ ਨੂੰ ਜਾਮ ਦਾ ਸਾਹਮਣਾ ਨਾ ਕਰਨਾ ਪਏ, ਇਸ ਕਰਕੇ ਅਸੀਂ ਹਰੇਕ ਪੁਆਇੰਟ ਤੇ ਆਪਣੇ ਮੁਲਾਜ਼ਮ ਨੂੰ ਡੋਨੇਟ ਕਰਦੇ ਹਾਂ।
ਇੱਕ ਜੈਜਵਾਨ ਕਲੋਨੀ ਦੀ ਇੱਕ ਔਰਤ ਸੱਤਰ ਸਾਲ ਦੀ ਬਜ਼ੁਰਗ ਹੈ, ਉਹਦੇ ਪਰਿਵਾਰ ਦਾ ਕਹਿਣਾ ਕਿ ਸਾਡੇ ਘਰ ਤੋਂ ਡੇਢ ਕਿਲੋਮੀਟਰ ਦੇ ਉੱਪਰ ਹਸਪੀਟਲ ਹੈਗਾ ਰਜਿੰਦਰਾ ਹਸਪੀਟਲ।
ਹੂੰ
ਕਹਿੰਦਾ ਉੱਥੇ ਪਹੁੰਚਣ ਲਈ ਪੰਜ ਮਿੰਟ ਲੱਗਦੇ ਨੇ, ਕਹਿੰਦਾ ਮੈਨੂੰ ਪੱਚੀ ਤੋਂ ਤੀਹ ਮਿੰਟ ਲੱਗੇ।
ਅਸੀਂ
ਜਦੋਂ ਡਾਕਟਰਾਂ ਕੋਲ ਗਏ, ਡਾਕਟਰ ਕਹਿੰਦੇ ਜੇ ਦਸ ਮਿੰਟ ਪਹਿਲਾਂ ਆ ਜਾਂਦੇ ਤਾਂ ਮਾਤਾ ਜੀ ਬਚ ਸਕਦੇ ਸੀ, ਮੌਤ ਹੋ ਗਈ ਹੈ।
ਦੇਖੋ ਜੀ,
ਉਹਨਾਂ ਦਾ ਅਪੀਲ ਵੀ ਕੀਤੀ ਹੈ ਕਿ ਇੱਥੇ ਕੋਈ ਟ੍ਰੈਫਿਕ ਮੁਲਾਜ਼ਮ ਲੱਗਦੇ ਜਾਂ ਇਸ ਟ੍ਰੈਫਿਕ ਨੂੰ ਜਿਹੜਾ ਸੁਧਾਰ ਕੀਤਾ ਜਾਵੇ।
ਨਹੀਂ, ਅਸੀਂ ਟ੍ਰੈਫਿਕ ਮੁਲਾਜ਼ਮ ਲੱਗਦੇ ਨੇ ਉੱਥੇ ਖਾਲਸਾ ਕਾਲਜ, ਅਸੀਂ ਚਲਾਨ ਵੀ ਕਰਦੇ ਹਾਂ। ਪਹਿਲਾਂ ਅਸੀਂ ਕਾਫੀ ਦਿਨ ਬੱਚਿਆਂ ਨੂੰ ਸਮਝਾਉਂਦੇ ਰਹੇ ਹਾਂ ਕਿ ਇੱਥੇ ਜਾਮ ਨਾ ਲਗਾਇਆ ਜਾਵੇ। ਫਿਰ ਉਸ ਤੋਂ ਬਾਅਦ ਸ਼ਾਇਦ ਮੇਰੀਆਂ ਪੀਸੀ ਵੀ ਹੋਈਆਂ ਨੇ, ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਉੱਥੇ ਅਸੀਂ ਇਹ ਮੁਲਾਜ਼ਮ ਡਿਪਿਊਟ ਕਰਦੇ ਹਾਂ, ਉਹਨਾਂ ਦੇ ਚਲਾਨ ਕਰਦੇ ਹਾਂ, ਹੁੱਲੜਬਾਜ਼ਾਂ ਨੂੰ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਅਸੀਂ ਕਰਦੇ ਹਾਂ ਟਾਈਮ ਟਾਈਮ ਤੇ।